ਤੇ ਲਓ ਜੀ, ਆਪਾਂ ਆਏ ਸੀ ਇੱਥੇ ਭਾਜੀ ਕੇ ਖੇਤ, ਤੇ ਭਾਜੀ ਹੁਰਾਂ ਨੇ ਲਾਏ ਹੋਏ ਸੀ ਐਤਕਾਂ ਕੱਦੂ, ਤੇ ਸ਼ੁਰੂਆਤ ਤਾਂ ਕੱਲ ਕਰਤੀ ਸੀ ਤੋੜਨ ਦੀ। ਕੁਝ ਕੱਲ ਤੋੜੇ ਸੀ ਤੇ ਕੁਝ ਅੱਜ ਤੋੜ ਰਹੇ ਨੇ। ਤੇ ਦੇਖਦੇ ਆ ਜਾ ਕੇ, ਭਾਜੀ ਹੁਰੀ ਆਏ ਹੋਏ ਨੇ ਖੇਤ ਤੇ ਕੱਦੂ ਤੋੜ ਰਹੇ ਨੇ। ਤੇ ਬਾਕੀ ਆ ਮੀਂਹ ਕਾਫੀ ਕੱਲ ਪੈ ਗਿਆ, ਤੇ ਬਾਕੀ ਜ਼ਮੀਨ ਮੈਰਾ ਜ਼ਮੀਨ ਹੈ, ਇੱਥੇ ਏਡਾ ਚਿੱਕੜ ਤਾਂ ਨਹੀਂ ਹੁੰਦਾ ਕਿਉਂਕਿ ਇਹ ਧਰਤੀ ਹੈ ਜਿਹੜੀ ਪਾਣੀ ਪੀ ਜਾਂਦੀ ਹੈ। ਤੇ ਉਂਝ ਗਿੱਲਾ ਹੋਇਆ, ਤੇ ਬਾਕੀ ਇਹ ਭਖੜਾ ਜਿਹਾ ਬਹੁਤ ਜ਼ਿਆਦਾ ਉੱਗ ਗਿਆ ਵਿੱਚ। ਤੇ ਬਾਕੀ ਅੱਗੇ ਦਿਖਾਉਨੇ ਆ। ਤੇ ਭੈਣ ਵੀ ਆਈ ਹੋਈ ਆ ਖੇਤ ਨਾਲ ਹੀ, ਭਾਜੀ ਤੇ ਭੈਣ ਦੋਵੇਂ ਹੀ ਆਏ ਹੋਏ ਸੀ।
ਆਜੋ ਕੱਦੂ ਤੋੜੀਏ।
ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਹਾਂ, ਮੈਂ ਘਰੇ ਗਿਆ ਸੀ ਤੇ ਉਹ ਕਹਿੰਦੇ ਖੇਤ ਗਏ ਸੀ।
ਅੱਛਾ, ਇੱਧਰ ਹੀ ਨੇ ਕੱਦੂ, ਕਹਿੰਦੇ ਇੱਧਰ ਹੀ ਨੇ।
ਸਤਿ ਸ਼੍ਰੀ ਅਕਾਲ ਭਾਜੀ। ਤੇ ਭਾਜੀ ਤਾਂ ਦੂਰੇ ਹੀ ਹੱਥ ਖੜੇ ਕਰੀ ਜਾਂਦੇ ਨੇ।
ਹਾਂ।
ਤੇ ਇਹ ਹੈ ਜੀ ਸਾਡਾ ਛੋਟਾ ਭਾਣਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਮੁੰਡਾ ਐ ਤਾਂ ਸਿਆਣਾ ਸਮਝਦਾਰ ਆ, ਦੇਖ ਲਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਐ। ਤੇ ਹੋਰ ਫਿਰ ਕਿੱਦਾਂ ਜੀ?
ਠੀਕ ਆ।
ਵਧੀਆ। ਤੇ ਮਾਮੇ ਦੇ ਕੋਈ ਪੈਰੀ ਪੂਰੀ ਹੱਥ ਲਾਏ ਨਹੀਂ ਗਏ?
ਭੁੱਲ ਗਿਆ ਸੀ ਕੈਮਰੇ ਕਰਕੇ।
ਚੱਲ ਕੋਈ ਗੱਲ ਨਹੀਂ, ਮੁੰਡਾ ਭੁੱਲ ਗਿਆ। ਤੇ ਹੋਰ ਕਿਵੇਂ, ਕੱਦੂਆਂ ਦੀ ਤੜਾਈ ਹੋ ਰਹੀ ਐ?
ਹੂੰ।
ਅੱਛਾ, ਤੇ ਪਹਿਲੇ ਦਿਨ ਤੋੜੇ ਨੇ ਕਿ ਪਹਿਲਾਂ ਵੀ?
ਪਤਾ ਨੀ ਮੈਨੂੰ ਤਾਂ, ਮੈਂ ਤਾਂ ਘਰ ਹੀ ਰਹਿਣਾ, ਮੈਂ ਅੱਜ ਹੀ ਆਇਆ ਬੜੇ ਚਿਰਾਂ ਬਾਅਦ।
ਅੱਛਾ, ਅੱਜ ਹੀ ਆਇਆ ਵੀ ਜ਼ਿਆਦਾਤਰ ਸਕੂਲ ਹੀ ਜਾਣਾ।
ਹੂੰ।
ਠੀਕ ਹੈ ਠੀਕ ਹੈ। ਤੇ ਇਹ ਤਾਂ ਕਹਿੰਦਾ ਜੀ ਮੈਂ ਘਰੇ ਰਹਿਣਾ ਜ਼ਿਆਦਾ, ਤੇ ਬਾਕੀ ਉਹ ਲੱਗੇ ਹੋਏ ਨੇ ਦੂਰ ਭਾਜੀ ਹੋਰੀ, ਤੇ ਆਉਂਦੇ ਨੇ ਉਰਾਂ, ਦੇਖ ਰਹੇ ਨੇ, ਚੈੱਕ ਕਰ ਰਹੇ ਨੇ। ਉਹ ਜੀ ਭਾਜੀ ਆ ਗਏ ਨੇ। ਸਤਿ ਸ੍ਰੀ ਅਕਾਲ ਭਾਜੀ, ਹੋਰ ਕਿਵੇਂ, ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਬਸ ਕਿਰਪਾ ਹੈ ਪ੍ਰਮਾਤਮਾ ਦੀ।
ਤੋੜੀ ਜਾਂਦੇ ਹੋ ਕੱਦੂ?
ਹੋਰ ਹੀ ਹੋਰ ਲੱਗੇ ਆ ਹੁਣ, ਅਜੇ ਚਾਲੂ ਹੋਏ ਨੇ, ਹੁਣ ਕੱਲ ਦੇ ਤੋੜਨ ਲੱਗੇ ਆ।
ਅੱਛਾ, ਹਾਂ, ਨਾ ਨਾ ਕੱਦੂ ਤਾਂ ਵਧੀਆ ਨੇ ਨਾ, ਬੱਲਾਂ ਤਾਂ ਵਧੀਆ ਹੋ ਰਹੀਆਂ ਨੇ।
ਹਾਂ ਜੀ ਹਾਂ।
ਇਹ ਪਖੜਾ ਜਿਹਾ ਬੜਾ ਵਿੱਚ ਹੋ ਗਿਆ।
ਇਹ ਤਾਂ ਫਿਰ ਐਂ ਹੈ ਜੀ ਵਿਚਲਾ, ਫਿਰ ਵਿੱਚ ਖਾਲਾਂ ਦੀ ਗਡਾਈ ਹੁੰਦੀ, ਬਸ ਵਿੱਚ ਵਿੱਚ ਫਿਰ ਐਂ ਹੁੰਦੀ, ਖਾਲੀ ਜਗ੍ਹਾ ਹੁੰਦੀ, ਹੁਣ ਬਰਸਾਤਾਂ ਕਰਕੇ ਹੋ ਜਾਂਦਾ।
ਠੀਕ ਏ।
ਹੁਣ ਬਹਿ ਜਾਏਗਾ ਬਸ।
ਹਾਂ, ਤੇ ਕਦੋਂ ਦੀ ਸ਼ੁਰੂਆਤ ਕੀਤੀ ਹੈ ਇਹਨਾਂ ਦੀ ਤੋੜਨ ਦੀ?
ਅਜੇ ਕੱਲ ਹੀ ਕੀਤੀ ਹੈ।
ਅੱਛਾ, ਕਾ ਜਾਣੀ ਕਿ ਕੱਲ ਪਹਿਲੇ ਦਿਨ ਤੋੜੇ ਨੇ।
ਕੱਲ ਪਹਿਲੇ ਦਿਨ ਤੋੜੇ ਨੇ।
ਹਾਂ, ਤੇ ਭਾਜੀ ਹੋਰੀ ਕਹਿੰਦੇ ਨੇ ਬਾ ਵਧੀਆ ਜੀ, ਠੀਕ ਠਾਕ।
ਹੋਰ ਤੁਸੀਂ ਸੁਣਾਓ?
ਘਰੇ ਆਇਆ ਸੀ ਤੇ ਉਹ ਕਹਿੰਦੇ ਖੇਤ ਗਏ ਹੋਏ ਨੇ ਮਾਸੜ ਜੀ ਹਨ ਘਰ।
ਅੱਛਾ ਅੱਛਾ ਜੀ।
ਹਾਂ, ਤੇ ਫਿਰ ਮੈਂ ਕਿਹਾ ਚੱਲ ਖੇਤ ਆ ਗਿਆ।
ਹੂੰ, ਜਾ ਵਧੀਆ ਕੀਤਾ ਜੀ।
ਹਾਂ, ਅੱਛਾ, ਫਿਰ ਅੱਜ ਤਾਂ ਅੱਛਾ ਤੜਵਾਈ ਹਜੇ ਸਵੇਰੇ ਕਰਨੀ ਹੈ ਜੀ?
ਨਹੀਂ, ਹੁਣ ਇਸ ਟਾਈਮ ਹੀ ਕਰਦੇ ਆ।
ਅੱਛਾ ਅੱਛਾ, ਲੇਬਰ ਹਜੇ ਆਊਗੀ ਹੈ।
ਹਾਂ ਜੀ, ਲੇਬਰ ਅਜੇ ਘੱਟ ਹੀ, ਅਜੇ ਲੇਬਰ ਕਈ ਵੀ ਨਹੀਂ, ਅਜੇ ਉੱਤਰ ਤੇ ਘੱਟ ਨੇ ਨਾ।
ਅੱਛਾ ਅੱਛਾ ਅੱਛਾ
ਅਜੇ ਤੇ ਮਾੜੇ ਮੋਟੇ ਸ਼ੁਰੂਆਤ ਹੋਈ ਹੈ ਕੱਲ ਅਜੇ।
ਅੱਛਾ, ਜਾਣੀ ਕਿ ਜੇ ਆਪ ਹੀ ਦੇਖ ਕੇ ਚਲੋ ਜਿੰਨੇ ਕੋ ਲੱਭਦੇ ਨੇ ਹੈ।
ਹਾਂ ਜੀ ਹਾਂ।
ਠੀਕ ਹੈ, ਆਪ ਹੀ ਤੋੜ ਦਿੰਦੇ ਹੋ।
ਅਜੇ ਤਾਂ ਥੋੜੀ ਨੇ।
ਹਾਂ,
ਬਸ ਹੁਣ ਹੌਲੀ ਹੌਲੀ ਲੇਬਰ ਦੇ ਨਾਲ ਹੀ ਹੈ।
ਠੀਕ ਹੈ ਜੀ। ਤੇ ਕਿਵੇਂ ਕੀ ਰੇਟ ਚੱਲ ਰਿਹਾ ਐਤਕਾਂ ਮੰਡੀ ਦਾ?
ਹੂੰ ਉਹ ਬਸ ਵੀਹ ਵੀਹ ਪੱਚੀ ਰੁਪਈਏ ਵੇ ਹੁਣ ਰੇਟ ਤਾਜ਼ਾ।
ਅੱਛਾ, ਜਾਣੀ ਕਿ ਵੀਹ ਪੱਚੀ ਰੁਪਏ ਰੇਟ ਚੱਲ ਰਿਹਾ ਹੈ।
ਹੂੰ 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 ਹੂੰ
ਠੀਕ ਹੈ। ਅੱਛਾ, ਕੱਲ ਪਹਿਲੇ ਦਿਨ ਲੈ ਗਏ ਸੀ ਮੰਡੀ 'ਚ?
ਹਾਂ ਜੀ, ਲੈ ਗਏ ਸੀਗੇ।
ਠੀਕ ਹੈ ਜੀ। ਫਿਰ ਇਹਨਾਂ ਨੂੰ ਕੋਈ ਮੈਨੂੰ ਲੱਗਦਾ ਐਤਕਾਂ ਭਾਜੀ ਤੁਸੀਂ ਸਪਰੇਅ ਤੇ ਨਹੀਂ ਕੋਈ ਵੀ ਕੀਤੀ ਹੈ ਨਾ?
ਨਾ ਨਾ, ਕੋਈ ਰੇ ਸਪਰੇ ਕੁਝ ਨਹੀਂ ਕੀਤਾ ਜੀ।
ਅੱਛਾ, ਬਿਨਾਂ ਰੇ ਸਪਰੇਅ ਤੋਂ ਨੇ। ਤੇ ਭਾਜੀ ਹੋਰੀ ਕਹਿੰਦੇ ਵੀ ਕੋਈ ਰੇ ਨਹੀਂ ਪਾਈ, ਕੋਈ ਸਪਰੇਅ ਨਹੀਂ ਕੀਤੀ ਤੇ ਬਿਨਾਂ ਰੇ ਸਪਰੇਅ ਤੋਂ ਕੱਦੂ ਨੇ। ਤੇ ਆਹ ਦੇਖੋ ਜੀ ਵੱਲਾਂ ਕਿੱਡੀਆਂ ਸੋਹਣੀਆਂ ਨੇ ਤੇ ਕੱਦੂ ਵੀ ਨੇ ਜਿਹੜੇ, ਦਿਖਾਇਓ ਭਾਜੀ ਹੋਰਾਂ ਨੂੰ। ਆਹ ਦੇਖੋ ਜੀ ਕਿੱਡੇ ਵਧੀਆ ਐ ਸਾਫ ਸੁਥਰੇ ਕੱਦੂ ਪਏ ਨੇ ਬਿਨਾਂ ਰੇ ਸਪਰੇਅ ਤੋਂ, ਰੰਗ ਅਲੱਗ ਹੀ ਦਿਖ ਜਾਂਦਾ। ਮੈਨੂੰ ਲੱਗਦਾ ਭਾਜੀ ਜਿਹੜੇ ਦੂਜੇ ਆਪਾਂ ਰੇ ਪਾਉਂਦੇ ਆ ਜਾਂ ਸਪਰੇਅ, ਉਹ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਨੇ ਹਨਾ?
ਉਹ ਚਿੱਟੇ ਵੀ ਹੋ ਜਾਂਦੇ ਨੇ, ਥੋੜਾ ਜਿਹਾ ਬੀਜ ਦਾ ਵੀ ਫਰਕ ਹੁੰਦਾ ਜੀ।
ਅੱਛਾ,
ਬੀਜ ਦੀ ਕੁਆਲਿਟੀ ਦਾ ਫਰਕ ਹੁੰਦਾ।
ਫਿਰ ਜਿਵੇਂ ਭਾਜੀ ਵੀ ਲਾ ਲਓ ਵੀ ਆਪਾਂ ਰੇ ਸਪਰੇਅ ਤੋਂ ਬਿਨਾਂ ਜਾਂ ਮੰਡੀ ਦੇ ਵਿੱਚ ਉਹ ਚੀਜ਼ ਦਾ ਵੀ ਕੋਈ ਫਰਕ ਰੇਟ ਪੈਂਦਾ ਕਿ ਜਾਂ ਉੱਥੇ ਇੱਕੋ ਰੇਟ ਹੀ ਲੱਗਦੇ ਨੇ?
ਰੇਟ ਇੱਕੋ ਹੀ ਲੱਗਦਾ ਜੀ, ਬਸ ਝਾੜ ਦਾ ਫਰਕ ਪੈਂਦਾ ਬਸ। ਔਰਗੈਨਿਕ ਦਾ ਘੱਟ ਨਿਕਲਦਾ ਝਾੜ।
ਠੀਕ ਹੈ, ਠੀਕ ਹੈ। ਤੇ ਭਾਜੀ ਚਲੋ ਜਿਵੇਂ ਵਧੀਆ ਗੱਲ ਹੈ ਜੀ, ਤੁਸੀਂ ਰੇਹਾਂ ਸਪਰੇਆਂ ਜਾਂ ਕੁਝ ਵੀ ਨਹੀਂ ਵਰਤੀਆਂ ਤੇ ਆਪਣਾ ਬਿਨਾਂ ਉਹਨਾਂ ਤੋਂ ਇਹ ਕੱਦੂ ਤਿਆਰ ਕੀਤੇ ਨੇ ਤੇ ਬਾਕੀ ਕੁਆਲਿਟੀ ਦੱਸ ਰਹੀ ਹੈ ਕੱਦੂਆਂ ਦੀ ਬਹੁਤ ਵਧੀਆ।
ਹਾਂ ਜੀ ਹਾਂ, ਨਾ ਨਾ, ਬਹੁਤ ਮਿਹਨਤ ਕੀਤੀ ਹੈ, ਗਡਾਈ ਕੀਤੀਆਂ ਨੇ ਦੋ।
ਠੀਕ ਹੈ।
ਪਰ ਸਾਡੀ ਇਹ ਇਹ ਜ਼ਮੀਨਾਂ ਹੀ ਇਹੋ ਜਿਹੀਆਂ ਨੇ, ਇੱਥੇ ਕਬਾੜ ਬਹੁਤ ਹੁੰਦਾ ਹੈ।
ਵੀ ਜਾਣੀ ਕਿ ਧੱਕੇ ਨਾਲ ਜਿਵੇਂ ਭਖੜਾ ਹੋ ਗਿਆ ਖਾਲੀ ਜਗ੍ਹਾ ਤੇ।
ਹਾਂ ਜੀ ਹਾਂ, ਹੁਣ ਹੁਣ ਇਹਨੂੰ ਕੁਝ ਕਰ ਨਹੀਂ ਸਕਦੇ, ਸਪਰੇਅ ਕਰ ਨਹੀਂ ਸਕਦੇ।
ਹਾਂ,
ਆਹ ਚੱਕਰ ਹੈ।
ਤੇ ਇਹ ਫਿਰ ਜਿਵੇਂ ਭਾਜੀ ਹੁਣ ਤੋੜ ਕੇ ਫਿਰ ਸਵੇਰੇ ਮੰਡੀ 'ਚ ਲੈ ਕੇ ਜਾਓਗੇ?
ਹਾਂ ਜੀ, ਸਵੇਰੇ ਚਾਰ ਵਜੇ ਮੰਡੀ ਦੇ ਵਿੱਚ।
ਠੀਕ ਹੈ। ਇਹ ਕਿੰਨੀ ਜਗ੍ਹਾ ਲਾਏ ਨੇ ਜੀ ਆਪਾਂ ਕੱਦੂ?
ਇਹ ਕੱਦੂ ਲਾਏ ਨੇ ਮੈਂ ਸਾਢੇ ਪੰਜ ਕਨਾਲਾਂ।
ਅੱਛਾ, ਸਾਢੇ ਪੰਜ ਕਨਾਲਾਂ ਕੱਦੂ ਲਾਏ ਨੇ।
ਹੂੰ, ਚਾਰ ਕਨਾਲਾਂ ਤੋਰ, ਤਿੰਨ ਕਨਾਲਾਂ ਤੋਰੀ ਹੈ, ਕਾਲੀ ਤੋਰੀ।
ਅੱਛਾ, ਤਿੰਨ ਕਨਾਲਾਂ ਤੋਰੀ ਲਾਈ ਹੋਈ ਹੈ। ਇਹ ਪਹਿਲੀ ਵਾਰੀ ਲਾਏ ਨੇ ਕਿ ਪਹਿਲਾਂ ਵੀ ਲਾਏ ਨੇ ਜੀ ਕਦੀ?
ਹਾਂ ਜੀ। ਨਹੀਂ, ਪਹਿਲਾਂ ਤਾਂ ਸ਼ੁਰੂ ਤੋਂ ਹੀ ਬਾਪ ਦਾਦੇ ਕਰਦੇ ਆਉਂਦੇ ਪਏ ਨੇ ਖੇਤੀ ਦਾ ਤੇ ਆਹ ਸਬਜ਼ੀ ਦਾ ਕੰਮ ਤੇ।
ਅੱਛਾ ਅੱਛਾ,
ਪਹਿਲਾਂ ਗਾਜਰਾਂ ਬਹੁਤ ਜਾਂਦੀਆਂ ਸੀਗੀਆਂ, ਗੋਭੀ ਦਾ ਹੁੰਦਾ ਸੀ ਸਾਡਾ ਕੰਮ ਜ਼ਿਆਦਾ।
ਠੀਕ ਹੈ,
ਗੋਭੀ ਦਾ ਤੇ ਇੱਥੇ ਛੇ ਪੰਜ ਪੰਜ ਛੇ ਛੇ ਕਿੱਲੇ ਗੋਭੀ ਲਾਈ ਦੀ ਸੀ।
ਠੀਕ ਹੈ ਜੀ, ਠੀਕ ਹੈ।
ਆਹ ਸਿਸਟਮ ਹੈ ਇਹਦਾ। ਇਹ ਤਾਂ ਬਾਕੀ ਐਵੇਂ ਮੌਸਮ ਦੇ ਹਿਸਾਬ ਨਾਲ ਐਤਕੀ ਕੱਦੂ ਬਸ ਇੱਕ ਉਂਝ ਹੀ ਸਵਾਦ ਵਜੋਂ ਲਾ ਲਏ ਨੇ ਬਸ।
ਹਾਂ,
ਬਾਕੀ ਜੇ ਵੇਖੀਏ ਤੇ ਕੱਢਣ ਪਾਉਣ ਨੂੰ ਕੁਛ ਨਹੀਂ ਰੇਟ ਦੇ ਹਿਸਾਬ ਨਾਲ, ਉਹ ਰੇਟ ਮਾਰਦਾ ਜ਼ਿਆਦਾ ਹੀ।
ਅੱਛਾ। ਆਹੋ, ਜਿਹੜੇ ਹਿਸਾਬ ਨਾਲ ਆਪਾਂ ਮਿਹਨਤ ਵੇਖੀਏ ਤਾਂ ਮਿਹਨਤ ਬਹੁਤ ਜ਼ਿਆਦੀ ਲੱਗਦੀ ਹੈ ਸਬਜ਼ੀਆਂ ਤੇ, ਪਰ
ਹਾਂ, ਇੱਕ ਲਾਏ ਬੜੇ ਟਾਈਮ ਦੇ ਨੇ, ਹੁਣ ਇਹਨਾਂ ਨੂੰ ਤਿੰਨ ਤਿੰਨ ਮਹੀਨੇ ਤੋਂ ਉੱਤੇ ਹੋ ਗਏ ਨੇ, ਹੁਣ ਨੂੰ ਤੇ ਖਤਮ ਹੋਣੇ ਚਾਹੀਦੇ ਸੀਗੇ।
ਹਾਂ। ਅੱਛਾ,
ਇੱਕ ਗਰਮੀ ਬਹੁਤ ਪਈ ਹੈ ਨਜਾਇਜ਼ ਐਤਕੀ।
ਠੀਕ ਹੈ।
ਆਹ ਸਿਸਟਮ ਹੈ ਜੀ।
ਠੀਕ ਹੈ, ਠੀਕ ਹੈ। ਵੀ ਜਾਣੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਜੇ ਮਿਹਨਤ ਵੇਖੀ ਜਾਏ ਤਾਂ ਬਹੁਤ ਜ਼ਿਆਦਾ ਹੈ।
ਮਿਹਨਤ ਬਹੁਤ ਜ਼ਿਆਦਾ,
ਹਾਂ, ਤੇ ਪਰ ਉਹਨਾਂ ਕਿਸਾਨ ਨੂੰ ਉਹਦੀ ਫਸਲ ਦਾ ਮੁੱਲ ਨਹੀਂ ਮਿਲਦਾ।
ਮੁੱਲ ਨਹੀਂ ਮਿਲਦਾ ਜੀ, ਮੁੱਲ ਨਹੀਂ ਮਿਲਦਾ।
ਹਾਂ, ਜਿਵੇਂ ਹੁਣ ਲਾ ਲਓ ਇਹੀ ਕੱਦੂ ਜਦੋਂ ਰੇਹੜੀਆਂ ਤੇ ਚਲੇ ਜਾਣਗੇ ਜਾਂ ਦੁਕਾਨਾਂ ਵਾਲਿਆਂ ਕੋਲ।
ਹਾਂ ਵੇਖ ਲਓ ਜੀ, ਹੁਣ ਸਾਡੇ ਸਵੇਰੇ ਪੱਚੀ ਰੁਪਈਏ ਵਿਕੇ ਨੇ ਤੇ ਕਾ ਉਹ ਰੇਹੜੀ ਵਾਲੇ ਨੂੰ ਮੈਂ ਪੁੱਛਿਆ, ਉਹ ਕਹਿੰਦਾ ਚਾਲੀ ਵੇਚਣੇ ਪਏ ਆ।
ਹਾਂ
ਫੇਰ ਤੁਸੀਂ
ਹਾਂ, ਜਾਣੀ ਕਿ ਉਹਨੂੰ ਬਿਨਾਂ ਮਿਹਨਤ ਕਰੇ ਤੋਂ ਲਾ ਲਓ ਵੀ ਪੰਦਰਾਂ ਰੁਪਏ ਕਿੱਲੋ ਪਿੱਛੇ ਮੁਨਾਫਾ ਹੋ ਗਿਆ।
ਉਹਨੂੰ ਬਿਨਾਂ, ਹਾਂ ਜੀ ਹਾਂ, ਵੇਖ ਲਓ, ਲਾ ਲਓ, ਜਿਹਨੇ ਮਿਹਨਤ ਕਰਕੇ ਦਿਨ ਰਾਤ ਮਰਿਆ ਉਹਦਾ ਵੇਖ ਲਓ।
ਤੇ ਜਿਹੜਾ ਕਿਸਾਨ ਮਿਹਨਤ ਕਰਦਾ ਹੈ, ਹਾਂ, ਆ ਵੀ ਉਹਦੇ ਉਹਦੇ ਪੱਲੇ ਮਤਲਬ ਜੇ ਹੁਣ ਆਪਾਂ ਸਾਰਾ ਇਹਦੇ ਵਿੱਚੋਂ ਇਹਦੀ ਖੇਚਲ, ਬੀ ਬੀਜ ਦਾ ਰੇਟ, ਗਡਾਈਆਂ, ਮਿਹਨਤਾਂ ਕੱਢੀਏ ਤਾਂ ਕਿਸਾਨ ਦੇ ਪੱਲੇ ਤਾਂ ਬਹੁਤ ਘੱਟ ਪੈਂਦਾ ਜੀ।
ਹਾਂ ਬੀ ਵੀ ਮੈਂ ਸਪੈਸ਼ਲ ਲੈ ਕੇ ਆਇਆ ਸੀ ਪਟਿਆਲੇ ਜਾ ਕੇ, ਠੰਡੀ ਖੂਹੀ ਵਾਲਿਆਂ ਕੋਲੋਂ, ਮਸ਼ਹੂਰ ਨੇ ਬੀ ਵਾਲੇ।
ਅੱਛਾ ਅੱਛਾ, ਪਟਿਆਲੇ।
ਹਾਂ ਜੀ ਹਾਂ, ਪਟਿਆਲੇ ਮਸ਼ਹੂਰ ਨੇ ਬੀਜਾਂ ਵਾਲੇ, ਠੰਡੇ ਖੂਹੀ ਵਾਲੇ, ਮਲੇਰਕੋਟਲੇ ਦੇ ਮੀਏ ਨੇ ਉਹ।
ਠੀਕ ਠੀਕ ਹੈ। ਅੱਛਾ
ਬਾਕੀ ਪੌਦ ਪੂਦ ਵੀ, ਗੋਭੀ ਦੀ ਵੀ ਪੌਦ ਉਹਨਾਂ ਕੋਲ ਲੈ ਕੇ ਆਈ ਦੀ ਏ।
ਅੱਛਾ ਅੱਛਾ,
ਹੁਣ ਬਸ ਹੁਣ ਇਹਨਾਂ ਨੂੰ ਅੱਗੇ ਨੌਵੇਂ ਜਾਂ ਦਸਵੇਂ ਮਹੀਨੇ 'ਚ ਗੋਭੀ ਲਾਵਾਂਗੇ।
ਠੀਕ ਹੈ। ਅੱਛਾ, ਫਿਰ ਅੱਗੇ ਗੋਭੀ ਲਾਣੀ ਹੈ ਜੀ ਫਿਰ ਹੈ?
ਹਾਂ ਜੀ, ਅੱਗੇ ਹੁਣ ਗੋਭੀ ਦੀ ਤਿਆਰੀ ਬਸ।
ਹਾਂ।
ਸਾਡੀ ਦੀਵਾਲੀ ਨੂੰ ਗੋਭੀ ਚੱਲ ਪੈਂਦੀ ਹੁੰਦੀ ਹੈ।
ਅੱਛਾ, ਦੀਵਾਲੀ ਨੂੰ।
ਦੀਵਾਲੀ ਨੂੰ,
ਠੀਕ ਹੈ ਜੀ।
ਦੀਵਾਲੀ ਤੇ ਗੋਭੀ ਚੱਲੇਗੀ।
ਹਾਂ, ਤੇ ਫਿਰ ਕੱਦੂਆਂ ਦੇ ਮੁਕਾਬਲੇ ਗੋਭੀ 'ਚ ਜ਼ਿਆਦਾ ਮੁਨਾਫਾ ਹੁੰਦਾ ਜਾਂ ਕੱਦੂਆਂ ਦੀ ਫਸਲ 'ਚੋਂ ਜੀ?
ਭਾਜੀ ਰੇਟ ਦਾ ਰੇਟ ਏ ਰੇਟ, ਬਸ ਗੱਲ ਤਾਂ ਮੁੱਕਦੀ ਰੇਟ ਤੇ ਹੈ ਜਾ ਕੇ।
ਅੱਛਾ, ਠੀਕ ਹੈ। ਵੀ ਜੇ ਜਾਣੀ ਕਿ ਗੋਭੀ ਦਾ ਰੇਟ ਵਧੀਆ ਮਿਲ ਜੇ ਤਾਂ ਤਾਂ ਫਾਇਦਾ, ਨਹੀਂ ਤਾਂ ਗੋਭੀ ਵੀ ਕਈ ਵਾਰ ਬਹੁਤ ਡਾਊਨ ਹੋ ਜਾਂਦੀ ਆ ਨਾ ਜੀ।
ਗੋਭੀ ਅਸੀਂ ਦੋ ਦੋ ਰੁਪਈਏ ਵੀ ਕਿਲੋ ਵੇਚੀ ਏ,
ਅੱਛਾ, ਇੰਨੀ ਡਾਊਨ ਹੈ।
ਇੰਨੀ ਡਾਊਨ ਜੀ।
ਸਹੀ ਗੱਲ ਏ।
ਉਹ ਇੱਥੇ ਗੋਭੀ ਦੋ ਦੋ ਰੁਪਈਏ ਕਿਲੋ ਵੀ ਵੇਚੀ ਅਸੀਂ।
ਹਾਂ, ਤੇ ਭਾਜੀ ਪਹਿਲਾਂ ਨਾਲੋਂ ਜਿਵੇਂ ਪਹਿਲਾਂ ਤਾਂ ਕੱਦੂ ਬਾਹਲਾ ਜ਼ਿਆਦਾ ਡਾਊਨ ਰੇਟ ਹੁੰਦਾ ਸੀ, ਉਸ ਹਿਸਾਬ ਨਾਲ ਫਿਰ ਵੀ ਹਜੇ ਪੱਚੀ ਰੁਪਏ ਰੇਟ ਕੁਝ ਕੁਝ ਹੱਦ ਤੱਕ ਠੀਕ ਨਹੀਂ?
ਨਹੀਂ ਜੀ, ਥੱਲੇ ਦਸ ਤੋਂ ਵੀ ਮੁੜਿਆ ਹੋ ਕੇ ਹੁਣ
ਅੱਛਾ, ਦਸ ਤੋਂ ਵੀ ਮੁੜਿਆ ਹੈ।
ਦਸ ਤੋਂ ਵੀ ਮੁੜਿਆ ਹੈ।
ਅੱਛਾ, ਇੱਕ ਵਾਰੀ ਦਸ ਰੁਪਏ ਮੰਡੀ 'ਚ ਰੇਟ ਰਹਿ ਗਿਆ ਸੀ ਕੱਦੂ ਦਾ।
ਹਾਂ, ਹੁਣ ਦਸ ਰੁਪਈਏ ਰਹਿ ਗਿਆ ਸੀ ਬਰਸਾਤਾਂ ਤੋਂ ਪਹਿਲਾਂ।
ਠੀਕ ਹੈ ਜੀ, ਠੀਕ ਹੈ।
ਆ ਹਫ਼ਤਾ ਕੁ ਪਹਿਲਾਂ ਦਸ ਰੁਪਈਏ ਵਿਕਦਾ ਰਿਹਾ।
ਅੱਛਾ ਅੱਛਾ, ਠੀਕ ਹੈ।
ਹਾਂ ਜੀ, ਇਹ ਤਾਂ ਬਸ ਸਮੇਂ ਦੇ ਹਿਸਾਬ ਨਾਲ ਮਾੜਾ ਮੋਟਾ ਗੇਤਾ ਪਛੇਤਾ ਹੋ ਗਿਆ, ਬਸ ਉਹਦਾ ਹੀ ਹੈ ਬਸ।
ਹਾਂ
ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ। ਫਿਕਸ ਰੇਟ ਥੋੜ੍ਹਾ ਬਹੁਤਾ ਚਾਹੀਦਾ ਕਿਸਾਨਾਂ ਨੂੰ, ਗੌਰਮੈਂਟਾਂ ਨੂੰ ਚਾਹੀਦਾ ਵੀ ਕਿਸਾਨਾਂ ਨੂੰ ਫਿਕਸ ਰੇਟ ਮਿਲੇ ਥੋੜ੍ਹਾ ਬਹੁਤਾ।
ਹਾਂ, ਇਹ ਤਾਂ ਹੈ ਜੀ। ਹਾਂ, ਆਹੋ, ਜਾਣੀ ਕਿ ਸਬਜ਼ੀਆਂ ਤੇ ਵੀ ਐਮ ਐਸ ਪੀ ਚਾਹੀਦੀ ਹੈ ਵੀ ਜ਼ਰੂਰੀ, ਜਿਹਦੇ ਕਰਕੇ ਆਪਣੇ ਕਿਸਾਨਾਂ ਨੇ ਅੰਦੋਲਨ ਕੀਤਾ।
ਚਾਹੀਦੀ ਚਾਹੀਦੀ ਚਾਹੀਦੀ।
ਹਾਂ, ਵੀ ਜਾਣੀ ਕਿ ਇਸ ਚੀਜ਼ ਦਾ ਵੀ ਹਾਂ ਵੀ ਐਮ ਐਸ ਪੀ ਕਰਕੇ ਹੀ ਹੁਣ ਕਿੰਨੀ ਕਿਸਾਨ ਮਿਹਨਤ ਕਰਦਾ, ਕਿੰਨੇ ਮਹਿੰਗੇ ਬੀਜ ਪਾ ਕੇ ਬੀਜਦਾ ਤੇ ਮਿਹਨਤ ਕਰਦਾ, ਤੇ ਪਰ ਜਦੋਂ ਰੇਟ ਦੀ ਵਾਰੀ ਆਉਂਦੀ ਹੈ ਉਦੋਂ ਮਨ ਖਰਾਬ ਹੋ ਜਾਂਦਾ ਹੈ।
ਹਾਂ ਜੀ ਹਾਂ। ਹੁਣ ਤੁਸੀਂ ਵੇਖ ਲਓ ਵੀ ਇੱਥੋਂ ਹੁਣ ਛੇ ਵਜੇ ਜਾ ਕੇ ਵਿਹਲੇ ਹੋਵਾਂਗੇ, ਫਿਰ ਧਾਰਾਂ ਕੱਢਣੀਆਂ ਨੇ, ਫਿਰ ਪੱਠੇ ਦੱਥੇ ਵੀ ਕੁਤਰਨੇ ਨੇ।
ਹਾਂ
ਹੁਣ ਇੱਥੋਂ ਦੋ ਘੰਟੇ ਲਾ ਕੇ ਜਾਵਾਂਗੇ।
ਹਾਂ,
ਇਹ ਗੱਲ ਹੈ ਵੀ ਕਿਸਾਨ ਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ ਹੈਗਾ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਵੀ ਕਿਸਾਨ ਨੂੰ ਉਸ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਮਿਹਨਤ ਦਾ ਮੁੱਲ ਨਹੀਂ ਮਿਲਦਾ ਹੈਗਾ ਕਿਸਾਨ ਨੂੰ।
ਹਾਂ, ਬਿਲਕੁਲ ਜੀ, ਬਿਲਕੁਲ।
ਜੇ ਮਿਹਨਤ ਦਾ ਮੁੱਲ ਮਿਲੇ, ਕਿਸਾਨ ਵਰਗਾ ਰਾਜਾ ਕੋਈ ਨਹੀਂ ਹੈਗਾ, ਜਿੰਨੀ ਮਿਹਨਤ ਕਰਦਾ ਕਿਸਾਨ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਕਹੀ, ਸੱਚ ਗੱਲ ਕਹੀ।
ਹਾਂ ਜੀ।